ਦੋਸਤੋ, master saleem ਜਿੰਨਾ ਘੈਂਟ ਸਿੰਗਰ ਆ ਤੇ ਫਨਕਾਰ ਆ, ਓਨਾ ਹੀ ਘੈਂਟ ਆ ਇਨਸਾਨ। ਤੇ ਇੱਕ ਵੀਡੀਓ ਤੁਸੀਂ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਦੇਖੀ ਹੋਵੇਗੀ, gall ki ee gall ki ee, ਜੋ ਕਿ master saleem ਨੇ ਆਪਣੇ ਇੱਕ ਲਾਈਵ ਕੰਸਰਟ ਦੇ ਵਿੱਚ ਕਿਹਾ ਸੀ। ਉਹ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ ਵੀਡੀਓ। ਤਾਂ ਇੱਕ ਲਾਈਵ ਕੰਸਰਟ master saleem ਦਾ ਹੋ ਰਿਹਾ ਸੀ, ਇੱਕ ਫੈਨ ਉੱਤੋਂ ਆਵਾਜ਼ ਲਗਾਉਂਦਾ ਆ, ਕਹਿੰਦਾ gall ki ee gall ki ee, ਤਾਂ master saleem ਜੋ ਜਵਾਬ ਦਿੰਦਾ ਆ ਉਸ ਫੈਨ ਨੂੰ, ਤਾਂ ਸਾਰਿਆਂ ਦਾ ਉੱਥੇ ਹਾਸਾ ਨਿਕਲ ਜਾਂਦਾ ਆ ਤੇ ਵੀਡੀਓ ਅੱਗ ਦੇ ਵਾਂਗੂ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਇੱਕ ਵਾਰੀ ਤੁਸੀਂ ਇਹ ਵੀਡੀਓ ਦੇਖੋ।
Gall ki ee, gall ki ee, gall ki ee?
ਮੈਂ ਤੇ ਤੇਰੇ ਕੋਲ ਆ ਕੇ ਤੈਨੂੰ ਗੱਲ ਦੱਸਣੀ, ਤੂੰ ਕਹਿੰਦਾ ਗੱਲ ਇਹ ਸੀ। ਤੇ ਸਾਰੀ ਜ਼ਿੰਦਗੀ ਇਸੇ ਸਦਮੇ ਚ ਰਹਿਣਾ। ਅੱਛਾ, ਇਹ ਗੱਲ ਸੀ।
Master saleem ਨੇ ਕਿਹਾ ਵੀ ਮੈਂ ਤੇਰੇ ਕੋਲ ਆ ਕੇ ਗੱਲ ਦੱਸਣੀ ਆ ਤੇਰੇ ਕੰਨ 'ਚ, ਤੇ ਤੂੰ ਸਾਰੀ ਜ਼ਿੰਦਗੀ ਇਸੇ ਹੀ ਸਦਮੇ ਦੇ ਵਿੱਚ ਰਹਿਣਾ ਆ। ਅੱਛਾ, ਇਹ ਗੱਲ ਸੀ। ਤਾਂ ਇੱਥੇ master saleem ਸੀਪ ਲਾ ਗਿਆ ਮੁੰਡੇ ਦੇ ਉੱਤੇ। ਬਾਕੀ ਵੀਡੀਓ ਦੇ ਕਿਵੇਂ ਦੀ ਲੱਗੀ ਹੈ ਕਮੈਂਟ ਕਰਕੇ ਦੱਸਿਓ। ਐਵੇਂ ਹੀ ਹਾਸਾ ਮਜ਼ਾਕ ਚੱਲਦਾ ਰਹਿੰਦਾ ਆ ਲਾਈਵ ਕੰਸਰਟ ਦੇ ਵਿੱਚ, ਇੰਜੋਏ ਕਰਨਾ ਚਾਹੀਦਾ ਹੈ ਸਾਰਿਆਂ ਨੂੰ। ਤੇ master saleem ਦੇ ਲਈ ਵੀ ਇੱਕ ਲਾਈਕ ਬਣਦਾ ਆ। ਤੇ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਸੋਚਿਆ ਤੁਹਾਡੇ ਤੱਕ ਸ਼ੇਅਰ ਕੀਤਾ ਜਾਵੇ ਇਸ ਵੀਡੀਓ ਨੂੰ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਦੇ ਜਾਇਓ। ਜੇਕਰ ਤੁਸੀਂ ਫੇਸਬੁੱਕ ਤੇ ਵੀਡੀਓ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਿਓ, YouTube ਤੇ ਦੇਖ ਲਿਓ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।